ਪਰਸੋਂ ਦੀ ਇੱਕ ਵੀਡੀਓ ਮੈਂ ਦੇਖ ਰਿਹਾ ਸੀ, ਮੇਰੀ ਅੱਖਾਂ 'ਚੋਂ ਪਾਣੀ ਆ ਗਿਆ। ਇੱਕ ਪਲੇਅਰ ਲੜਕੀਆਂ, ਦੋ ਤਿੰਨ ਭੈਣਾਂ ਸੀਗੀਆਂ ਸ਼ਾਇਦ,
ਜੀ, ਮੈਨੂੰ ਪਤਾ ਜੀ।
ਉਹਨਾਂ ਦਾ ਘਰ ਸਾਰਾ ਛੱਤ 'ਚ ਡਿੱਗੀ ਔਰ ਉਹ ਆਪਣੇ ਆਪ 'ਚ ਪਲੇਅਰ ਨੇ, ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ।
ਜੀ। ਬਾਂਹ ਨਹੀਂ ਫੜੀ। ਜੀ।
ਸਾਨੂੰ ਪਤਾ ਲੱਗਾ ਕਿ ਉਹ ਉਹਨਾਂ ਦੀ ਆਪਣੀ ਕਿਸੇ ਕਮਿਊਨਿਟੀ ਨੇ ਉਹਨਾਂ ਨੂੰ ਪੈਸੇ ਕੁਝ ਭੇਜੇ ਕਿ ਨਹੀਂ ਭੇਜੇ, ਪਰ ਸਾਡੇ ਉਸ ਸ਼ੇਰ ਨੇ ਪੰਜ ਲੱਖ ਰੁਪਈਆ ਉਸੇ ਵੇਲੇ ਉਸ ਕੁੜੀ ਨੂੰ, ਪਰਿਵਾਰ ਨੂੰ ਦਿੱਤਾ।
ਜੀ। ਜੀ। ਪਰਿਵਾਰ। ਜੀ।
ਇਹ ਬੜੀ ਵੱਡੀ ਗੱਲ, ਜਿਗਰਾ ਐਡਾ ਚਾਹੀਦਾ ਕਿਸੇ ਨੂੰ ਪੰਜ ਲੱਖ ਰੁਪਈਆ ਦੇਣਾ।
ਜੀ।
ਅੱਜ ਕੱਲ੍ਹ ਪੰਜਾਹ ਰੁਪਈਏ ਦੇਣ ਲੱਗਿਆਂ ਲੋਕਾਂ ਦੀ ਜਾਨ ਨਿਕਲਦੀ ਹੈ, ਤੇ ਪੰਜ ਲੱਖ ਰੁਪਈਆ ਉਸ ਬੱਬਰ ਸ਼ੇਰ ਨੇ ਐਦਾਂ ਘਰ ਨੂੰ ਦਿੱਤਾ ਤੇ ਕੁੜੀ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਕਹਿੰਦਾ, ਬੀਬਾ ਤੇਰਾ ਵਿਆਹ ਵੀ ਮੈਂ ਕਰੂੰਗਾ।
ਜੀ।
ਤੇ ਨਾਲ ਉਹਨਾਂ ਦੇ ਉਹਨਾਂ ਦੇ ਜਿਹੜੇ ਦੋਸਤ ਸੀ ਹੁੰਡਲ, ਉਹਨਾਂ ਨੇ ਕਿਹਾ ਗੱਡੀ ਮੈਂ ਦਊਂਗਾ। ਕਿੱਡੀ ਵੱਡੀ ਗੱਲ ਆ, ਕਿੱਡਾ ਵੱਡਾ ਜਿਗਰਾ ਆ।
ਜੀ।